ਵਿਸਮਾਦ ਸੰਜੋਗ ਵਿਸਮਾਦ ਵਿਜੋਗ, ਵਿਸਮਾਦ ਭੁੱਖ ਵਿਸਮਾਦ ਭੋਗ। ਤੇਰੀ ਕੁਦਰਤ ਦੇ ਅੰਦਰ ਸੰਜੋਗ ਤੇ ਵਿਜੋਗ ਹੀ ਕਿੰਨੇ ਬਣਦੇ ਪਏ ਨੇ, ਹੈਰਾਨੀ ਵਰਤਦੀ ਪਈ। ਕੁਦਰਤ ਦੇ ਅੰਦਰ ਇੰਨੇ ਇਤਫਾਕ ਛੁਪੇ ਪਏ ਨੇ ਕਿ ਮਨੁੱਖ ਕਈ ਵਾਰ ਇਤਫਾਕ ਨੂੰ ਦੇਖ ਕਰਕੇ ਹੈਰਾਨ ਹੋ ਜਾਂਦਾ। ਮੈਨੂੰ ਇੱਕ ਆਰਟੀਕਲ ਯਾਦ ਆਇਆ, ਮੈਂ ਉਸ ਨੂੰ ਸਰਚ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਵਿਦ ਨੇਮਜ਼ ਉਹ ਮੈਂ ਤੁਹਾਨੂੰ ਦੱਸ ਸਕਾਂ, ਪਰ ਮੈਨੂੰ ਸਰਚ ਨਹੀਂ ਹੋ ਸਕਿਆ ਆਨਲਾਈਨ, ਸ਼ਾਇਦ ਉਹ ਮੈਨੂੰ ਮਿਲਿਆ ਨਹੀਂ। ਅਜੀਤ ਅਖਬਾਰ ਦੇ ਵਿੱਚ ਕਾਫੀ ਪੁਰਾਣਾ, ਤਕਰੀਬਨ ਮੇਰੇ ਹਿਸਾਬ ਨਾਲ 15-20 ਸਾਲ ਹੋ ਗਏ ਹੋਣਗੇ, ਕਾਫੀ ਪੁਰਾਣਾ ਆਰਟੀਕਲ ਮੈਂ ਪੜ੍ਹਿਆ ਸੀ, ਮੈਨੂੰ ਯਾਦ ਹੈ ਉਹਦੀ ਸਟੋਰੀ ਜਿਹੜੀ ਚੰਗੀ ਤਰ੍ਹਾਂ ਯਾਦ ਇਤਫਾਕ ਦੀ। ਉਹਦੇ ਵਿੱਚ ਲਿਖਿਆ ਸੀ ਕਿ ਅਮਰੀਕਾ ਦੇ ਵਿੱਚ ਇੱਕ ਅਜੀਬੋ ਗਰੀਬ ਘਟਨਾ ਵਾਪਰੀ। ਕੀ ਹੋਇਆ? ਇੱਕ ਮਨੁੱਖ ਜਿਹੜਾ ਸੀ ਉਹ ਆਪਣੀ ਘਰਵਾਲੀ ਨਾਲ ਲੜ ਪਿਆ ਤੇ ਘਰਵਾਲੀ ਨਾਲ ਲੜ ਕੇ ਉਸਨੇ ਅਲਮਾਰੀ ਦੇ ਵਿੱਚੋਂ ਬੰਦੂਕ ਕੱਢ ਲਈ। ਬੰਦੂਕ ਕੱਢ ਕੇ ਘਰਵਾਲੀ ਦੇ ਉੱਤੇ ਤਾਣ ਦਿੱਤੀ ਤੇ ਘੋੜਾ ਜਦੋਂ ਦੱਬਿਆ, ਟ੍ਰਿਗਰ ਦਬਾਇਆ, ਗੋਲੀ ਚੱਲੀ, ਗੋਲੀ ਘਰਵਾਲੀ ਦੇ ਨਾ ਲੱਗੀ, ਉਹਦੀ ਗਰਦਨ ਦੇ ਲਾਗੋਂ ਗੋਲੀ ਲੰਘ ਗਈ ਤੇ ਖਿੜਕੀ ਦਾ ਸ਼ੀਸ਼ਾ ਤੋੜ ਕਰਕੇ ਬਾਹਰ ਗੋਲੀ ਨਿਕਲੀ। ਹੁਣ ਇਹ ਸਾਰਾ ਕੁਝ ਪੰਜਵੀਂ ਮੰਜ਼ਲ ਦੇ ਉੱਤੇ ਵਾਪਰ ਰਿਹਾ ਸੀ। ਬਾਹਰਲੇ ਦੇਸ਼ਾਂ ਵਿੱਚ ਤੁਹਾਨੂੰ ਪਤਾ ਕਈ ਕਈ ਮੰਜ਼ਲਾਂ ਦੇ ਉੱਤੇ ਜਿਹੜੇ ਨੇ ਫਲੈਟ ਬਣੇ ਹੁੰਦੇ ਨੇ। ਪੰਜਵੀਂ ਮੰਜ਼ਲ ਦੇ ਉੱਤੇ ਉਸ ਨੇ ਆਪਣੀ ਘਰਵਾਲੀ ਦੇ ਉੱਤੇ ਗੋਲੀ ਚਲਾਈ, ਘਰਵਾਲੀ ਦੇ ਨਾ ਲੱਗੀ, ਉਹ ਖਿੜਕੀ ਰਾਹੀਂ ਬਾਹਰ ਨਿਕਲੀ। ਸੱਤਵੀਂ ਮੰਜ਼ਲ ਤੋਂ ਇੱਕ ਬੰਦਾ ਆਤਮ ਹੱਤਿਆ ਵਾਸਤੇ ਕੁੱਦਿਆ। ਆਤਮ ਹੱਤਿਆ ਕਰਨ ਵਾਸਤੇ ਕਿਸੇ ਬੰਦੇ ਨੇ ਛਾਲ ਮਾਰੀ ਸੱਤਵੀਂ ਮੰਜ਼ਲ ਤੋਂ। ਉਹ ਜਦੋਂ ਪੰਜਵੀਂ ਮੰਜ਼ਲ ਦੇ ਉੱਤੇ ਆ ਰਿਹਾ ਸੀ, ਡਿੱਗਦਾ ਹੋਇਆ, ਉਹਦੇ ਗੋਲੀ ਵੱਜ ਗਈ। ਥੱਲੇ ਤੀਜੀ ਮੰਜ਼ਲ ਦੇ ਉੱਤੇ ਕੰਮ ਚੱਲ ਰਿਹਾ ਸੀ ਕੋਈ ਉੱਥੇ ਬਿਲਡਿੰਗ ਦਾ, ਉੱਥੇ ਜਾਲ ਲੱਗਾ ਹੋਇਆ ਸੀ, ਉਹ ਬੰਦਾ ਜਾਲ ਦੇ ਵਿੱਚ ਆ ਗਿਆ। ਉਹਦੀ ਮੌਤ ਉੱਤੋਂ ਡਿੱਗਣ ਕਰਕੇ ਨਾ ਹੋਈ, ਕਿਉਂਕਿ ਜਾਲ ਦੇ ਵਿੱਚ ਉਹ ਸੁਰੱਖਿਅਤ ਅਟਕ ਗਿਆ, ਪਰ ਮਰ ਗਿਆ ਖੂਨ ਦੇ ਜ਼ਿਆਦਾ ਰਿਸਾਵ ਦੇ ਕਰਕੇ। ਪੋਸਟਮਾਰਟਮ ਦੀ ਰਿਪੋਰਟ ਆਈ ਕਿ ਬੰਦਾ ਜਿਹੜਾ ਹੈ excessive bleeding due to bullet injury, ਤੇ ਇਹਦਾ ਕਰਕੇ ਉਹਦੀ ਮੌਤ ਹੋਈ ਹੈ। ਹੁਣ ਕੇਸ ਚੱਲ ਗਿਆ ਬੰਦੇ ਦੇ ਉੱਤੇ ਜਿਸ ਨੇ ਗੋਲੀ ਚਲਾਈ। ਉਹਦੀ ਘਰਵਾਲੀ ਨੇ ਆਖਿਆ, ਉਸ ਬੰਦੇ ਨੇ ਵੀ ਆਖਿਆ, ਮੈਂ ਤਾਂ ਆਪਣੀ ਬੰਦੂਕ 'ਚ ਗੋਲੀ ਨਹੀਂ ਰੱਖਦਾ, ਮੈਂ ਆਪਣੀ ਘਰਵਾਲੀ ਨੂੰ ਡਰਾਉਣ ਵਾਸਤੇ ਬੰਦੂਕ ਤਾਣੀ ਸੀ, ਮੈਨੂੰ ਪਤਾ ਨਹੀਂ ਲੱਗਾ ਮੇਰੀ ਬੰਦੂਕ ਦੇ ਵਿੱਚ ਗੋਲੀ ਕਿਹਨੇ ਭਰ ਦਿੱਤੀ, ਮੈਂ ਤਾਂ ਭਰੀ ਨਹੀਂ। ਉਹਦੀ ਘਰਵਾਲੀ ਵੀ ਕਹਿੰਦੀ, ਇਹਨਾਂ ਦਾ ਤੇ ਰੋਜ਼ ਦਾ ਕੰਮ ਹੈ, ਚੌਥੇ ਕੁ ਦਿਨ ਬੰਦੂਕ ਕੱਢ ਕੇ ਮੈਨੂੰ ਡਰਾਉਣ ਲੱਗ ਜਾਂਦੇ, ਵਿੱਚ ਗੋਲੀ ਹੁੰਦੀ ਨਹੀਂ, ਟ੍ਰਿਗਰ ਦਬਾਉਂਦੇ ਤੇ ਬਾਅਦ ਵਿੱਚ ਹੱਸਣ ਲੱਗ ਜਾਂਦੇ। ਕਿਉਂਕਿ ਬਜ਼ੁਰਗ ਸੀ ਤੇ ਉਹ ਅਦਾਲਤ ਵਿੱਚ ਗੱਲ ਨਾ ਮੰਨੀ ਗਈ। ਆਖਿਆ ਗਿਆ ਕਿ ਪਰ ਤੁਹਾਡੀ ਨੈਗਲੀਜੈਂਸ ਕਰਕੇ ਇੱਕ ਬੰਦਾ ਮਰ ਗਿਆ, ਉਸਨੇ ਬਚ ਜਾਣਾ ਸੀ ਨਹੀਂ ਤੇ ਜਾਲ ਦੇ ਵਿੱਚ ਅੜ ਕੇ। ਜੋ ਨੈਗਲੀਜੈਂਸ ਕਰਕੇ, ਜਿਸ ਤਰ੍ਹਾਂ ਐਕਸੀਡੈਂਟ ਦੇ ਨਾਲ ਵੀ ਮੌਤ ਹੋ ਜਾਵੇ ਕਿਸੇ ਦੀ ਨੈਗਲੀਜੈਂਸ ਕਰਕੇ ਤੇ ਉਹਨੂੰ ਜੇਲ੍ਹ ਹੋ ਜਾਂਦੀ ਥੋੜ੍ਹੀ ਬਹੁਤ, ਉਸ ਨੂੰ ਸਜ਼ਾ ਸੁਣਾ ਦਿੱਤੀ ਗਈ। ਉਸਨੇ ਅਪੀਲ ਲਾਈ ਉਚਲੀ ਅਦਾਲਤ ਦੇ ਵਿੱਚ। ਇੰਨੇ ਨੂੰ ਉਹਦਾ ਇੱਕ ਗੁਆਂਢੀ ਜਿਹੜਾ ਸੀ, ਉਹ ਆ ਗਿਆ, ਉਸਨੇ ਅਦਾਲਤ ਦੇ ਵਿੱਚ ਜਾ ਕਰਕੇ ਗਵਾਹੀ ਦੇ ਦਿੱਤੀ ਉਹਦੇ ਹੱਕ ਵਿੱਚ। ਉਸਨੇ ਆਖਿਆ, ਇਹ ਸੱਚ ਬੋਲ ਰਿਹਾ, ਇਹਦੀ ਬੰਦੂਕ ਦੇ ਵਿੱਚ ਵਾਕਿਆ ਗੋਲੀ ਨਹੀਂ ਸੀ, ਮੈਂ ਇੱਕ ਬੰਦੇ ਨੂੰ ਗੋਲੀ ਭਰਦਿਆਂ ਦੇਖਿਆ। ਹੁਣ ਕਿਹੜੇ ਬੰਦੇ ਨੂੰ ਗੋਲੀ ਭਰਦਿਆਂ ਦੇਖਿਆ? ਜਿਹੜਾ ਬੰਦਾ ਮਰਿਆ ਸੀ। ਆਖਣ ਲੱਗਾ, ਇਹਦੇ ਪੁੱਤ ਨੇ ਗੋਲੀ ਭਰੀ ਸੀ, ਉਹਦੇ ਆਪਣੇ ਪੁੱਤਰ ਨੂੰ ਗੋਲੀ ਵੱਜ ਗਈ। ਉਹਦੇ ਆਪਣੇ ਪੁੱਤਰ ਨੇ ਗੋਲੀ ਭਰੀ ਸੀ ਬੰਦੂਕ ਦੇ ਅੰਦਰ। ਹੁਣ ਕੀ ਕਾਰਨ ਸੀ? ਫਿਰ ਉਸ ਕਾਰਨ ਦਾ ਅੰਦਾਜ਼ਾ ਲਾਇਆ ਗਿਆ। ਉਹਦਾ ਪੁੱਤਰ ਜਿਹੜਾ ਸੀ ਉਹ ਸਿਰੇ ਦਾ ਨਸ਼ੇੜੀ ਸੀ, ਨਿਤ ਪ੍ਰਤੀ ਉਹਦੇ ਕੋਲੋਂ ਪੈਸੇ ਮੰਗਦਾ ਸੀ। ਬੰਦਾ ਅਮੀਰ ਸੀ, ਉਹਦਾ ਕਾਰੋਬਾਰ ਚੱਲਦਾ ਸੀ, ਪਰ ਉਸਨੇ ਪੈਸੇ ਦੇਣ ਤੋਂ ਮਨ੍ਹਾ ਕਰ ਦਿੱਤਾ ਕਿ ਇਹ ਨਸ਼ੇੜੀ ਹੋਈ ਜਾ ਰਿਹਾ। ਹੁਣ ਉਹਦਾ ਜਿਹੜਾ ਪੁੱਤ ਸੀ ਉਹ ਚਾਹੁੰਦਾ ਇਹ ਸੀ ਕਿ ਉਹ ਜਾਣਦਾ ਸੀ ਕਿ ਮੇਰਾ ਡੈਡੀ ਜਦੋਂ ਮੰਮੀ ਨਾਲ ਲੜ ਪਏ ਉਹਨੂੰ ਡਰਾਉਣ ਵਾਸਤੇ ਬੰਦੂਕ ਕੱਢ ਲੈਂਦਾ। ਉਸਨੇ ਇੱਕ ਦਿਨ ਚੋਰੀ ਛਿਪੇ ਗੋਲੀ ਭਰ ਕੇ ਤੇ ਉਹਨੂੰ ਲੋਡ ਕਰ ਦਿੱਤਾ ਕਿ ਹੁਣ ਜਿੱਦਣ ਗੋਲੀ ਚਲਾਵੇਗਾ ਮਾਂ ਮਰ ਜਾਏਗੀ, ਇਹ ਜੇਲ੍ਹ ਵਿੱਚ ਚਲਾ ਜਾਵੇਗਾ ਤੇ ਮੈਂ ਜਿਹੜਾ ਕਾਨੂੰਨੀ ਤੌਰ ਦੇ ਉੱਤੇ ਉਸ ਬਿਜ਼ਨਸ ਨੂੰ ਸਾਂਭ ਲਵਾਂਗਾ। ਇਸ ਤਰ੍ਹਾਂ ਦੀ ਉਸਨੇ ਪਲੈਨਿੰਗ ਕੀਤੀ ਤੇ ਉਹ ਗੋਲੀ ਉਹਦੇ ਆਪਣੇ ਵੱਜ ਗਈ। ਸੋ ਇਤਫਾਕ ਦੀ ਗੱਲ ਹੈ, ਇਸ ਕੁਦਰਤ ਦੇ ਅੰਦਰ ਕਿੰਨੇ ਸੰਜੋਗ ਵਿਜੋਗ ਬਣਦੇ ਨੇ ਕੋਈ ਦੱਸ ਨਹੀਂ ਸਕਦਾ। ਜਦੋਂ ਕਿਧਰੇ ਇਸ ਤਰ੍ਹਾਂ ਦੀ ਸਟੋਰੀ ਸਾਹਮਣੇ ਆਉਂਦੀ ਤੇ ਹੈਰਾਨੀ ਵਰਤ ਜਾਂਦੀ। ਸਤਿਗੁਰੂ ਆਖਦੇ, ਵਿਸਮਾਦ ਸੰਜੋਗ ਵਿਸਮਾਦ ਵਿਜੋਗ, ਵਿਸਮਾਦ ਭੁੱਖ ਵਿਸਮਾਦ ਭੋਗ।